ਤੇ ਸਤਿਕਾਰਯੋਗ ਆਮ ਆਦਮੀ ਪਾਰਟੀ ਦੀ ਫੁਲਵਾੜੀ ਦੇ ਸਾਰੇ ਹੀ ਸਤਿਕਾਰਯੋਗ ਸਾਥੀਓ, ਮੇਰੀਆਂ ਭੈਣਾਂ, ਮੇਰੇ ਵੀਰ, ਸਾਰੇ ਨੌਜਵਾਨ ਸਾਥੀ ਵੀਰ ਔਰ ਸਾਰੇ ਬਜ਼ੁਰਗ, ਸਾਰੇ ਹੀ ਜੁਝਾਰੂ ਸਾਥੀ ਔਰ ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ, ਗਿੱਦੜਬਾਹਾ ਦੇ ਲੋਕਾਂ ਦੇ ਦਿਲਾਂ ਦੀ ਧੜਕਣ ਮੇਰੇ ਵੀਰ ਡਿੰਪੀ ਢਿੱਲੋਂ ਜੀ, ਮੈਂ ਸਮਝਦਾ ਕਿ ਫੈਸਲਾ ਤਾਂ ਤੁਸੀਂ ਲੋਕਾਂ ਨੇ ਕਰ ਰੱਖਿਆ ਹੈ। ਜਿੰਨਾ ਕੁ ਜੋਸ਼ ਮੈਂ ਗਿੱਦੜਬਾਹੇ ਵਾਲਿਆਂ 'ਚ ਦੇਖ ਰਿਹਾ, ਇਹ ਜੋਸ਼ ਅੱਜ ਤੋਂ 2.5 ਸਾਲ ਪਹਿਲਾਂ ਜਦੋਂ ਸਾਡੀਆਂ ਇਲੈਕਸ਼ਨਾਂ ਚੱਲਦੀਆਂ ਸੀ ਆਮ ਆਦਮੀ ਪਾਰਟੀ ਵੱਲੋਂ, ਤੇ ਇਹ ਜੋਸ਼ ਭਾਜੀ ਉਦੋਂ ਦੇਖਣ ਨੂੰ ਮਿਲਦਾ ਸੀਗਾ ਤੇ ਹੁੰਝਾ ਫੇਰਦਾ ਸੀਗਾ, ਤੇ ਇਸ ਵਾਰੀ ਹੁੰਝਾ ਮੈਨੂੰ ਲੱਗਦਾ ਇਸ ਵਾਰੀ ਵੀ ਗਿੱਦੜਬਾਹਾ ਦੇ ਵਿੱਚ ਫਿਰੂਗਾ। ਬਸ ਮੇਰੀ ਬੇਨਤੀ ਤੁਹਾਨੂੰ ਸਾਰਿਆਂ ਨੂੰ ਇੱਕੋ ਹੀ ਹੈ ਕਿ ਮਾਹੌਲ ਬਣਿਆ ਹੋਇਆ ਬਹੁਤ ਵਧੀਆ, ਇੱਕ ਹਫ਼ਤਾ ਆਪਾਂ ਨੂੰ ਹੋਰ ਮਿਲ ਗਿਆ ਤੇ ਉਸ ਇੱਕ ਹਫ਼ਤੇ ਦਾ ਜੇ ਤੁਸੀਂ ਇਲੈਕਸ਼ਨ ਕਮਿਸ਼ਨ ਦੀ ਜੇ ਚਿੱਠੀ ਪੜ੍ਹੋ ਤੇ ਉਹਦੇ 'ਚ ਲਿਖਿਆ ਵੀ ਬੀਜੇਪੀ ਨੇ, ਕਾਂਗਰਸ ਨੇ, ਆਰਐਲਡੀ ਨੇ, ਚਾਰ ਪਾਰਟੀਆਂ ਦਾ ਨਾਂ ਲਿਖਿਆ ਕਿ ਜੀ ਉਹਨਾਂ ਨੇ ਉਹਨਾਂ ਦੀ ਮੰਗ ਤੇ ਅਸੀਂ ਹਫ਼ਤਾ ਹੋਰ ਵਧਾਉਣੇ ਆ। ਜਦੋਂ ਮੈਂ ਉਹ ਚਿੱਠੀ ਦੇਖੀ ਤੇ ਮੈਨੂੰ ਕਿਸੇ ਪੱਤਰਕਾਰ ਨੇ ਪੁੱਛਿਆ, ਮੈਂ ਕਿਹਾ ਵੀ ਉਹ ਆਪਦੇ ਹਾਰ ਦਾ ਜਿਹੜਾ ਟਿੱਕਾ ਉਹਨਾਂ ਦੇ ਮੱਥੇ ਤੇ ਲਾਉਣ ਦੇ ਲਈ ਗਿੱਦੜਬਾਹਾ ਦੇ ਬਾਕੀ ਚਾਰੇ ਸੀਟਾਂ ਦੇ ਲੋਕ ਤਿਆਰ ਬੈਠੇ ਨੇ, ਉਹਨੂੰ ਹੋਰ ਉਹਨੂੰ ਕੈਂਪੇਨ ਦੇ ਲਈ ਉਹਨਾਂ ਨੇ ਇਹ ਇਲੈਕਸ਼ਨ ਦੀ ਡੇਟ ਅੱਗੇ ਵਧਵਾਈ ਹੈ, ਸਿਫਾਰਸ਼ਾਂ ਸਫੂਰਸ਼ਾਂ ਕਰਕੇ ਜਾਂ ਇਲੈਕਸ਼ਨ ਕਮਿਸ਼ਨ ਦੀਆਂ ਮਿੰਨਤਾਂ ਕਰਕੇ। ਤੁਸੀਂ ਅਵੇਸਲੇ ਨਹੀਂ ਹੋਣਾ। ਉਹਨਾਂ ਨੂੰ ਇਹ ਪਤਾ ਲੱਗ ਜੇ ਵੀ ਲੋਕ ਮਨ ਬਣਾਈ ਬੈਠੇ ਨੇ। ਜਿਹੜਾ ਹਫ਼ਤਾ ਉਹਨਾਂ ਨੇ ਕਹਿ ਕੇ ਵਧਵਾਇਆ, ਚਿੱਠੀ 'ਚ ਲਿਖਿਆ ਹੋਇਆ ਚਾਰ ਪਾਰਟੀਆਂ ਦਾ ਨਾਮ। ਜਿਹੜਾ ਬੰਦਾ ਡਰਦਾ ਹੁੰਦਾ, ਜਿਹਨੂੰ ਹਾਰ ਦਿਖਦੀ ਹੁੰਦਾ, ਉਹੀ ਡਰਦਾ ਡੇਟਾਂ ਵਧਵਾਉਂਦਾ ਹੁੰਦਾ। ਜਿਹਦੀ ਜਿੱਤ ਲੋਕਾਂ ਨੇ ਵੱਟ ਤੇ ਧਰ ਰੱਖੀ ਹੈ, ਉਹਨੂੰ ਡਰਨ ਦੀ ਲੋੜ ਨਹੀਂ ਹੁੰਦੀ ਜਾਂ ਵੱਧ ਦਿਨਾਂ ਦੀ ਲੋੜ ਨਹੀਂ ਹੁੰਦੀ। ਪਰ ਮੈਂ ਸਮਝਦਾ ਕਿ ਇਹ ਹਫ਼ਤਾ ਵੀ ਜਿਹੜਾ ਹੈਗਾ, ਆਪਾਂ ਇੰਨਾ ਕੁ ਜ਼ੋਰ ਲਾ ਦਈਏ ਵੀ ਜ਼ਮਾਨਤਾਂ ਜ਼ਬਤ ਨੇ ਜਿਹੜੇ, ਚਾਹੇ ਕਾਂਗਰਸ ਵਾਲੇ ਨੇ ਤੇ ਚਾਹੇ ਅਕਾਲੀ ਦਲ, ਚਾਹੇ ਬੀਜੇਪੀ ਵਾਲੇ ਨੇ, ਉਹਨਾਂ ਦੀਆਂ ਹੋ ਜਾਣ। ਜੇ ਮੇਰੀ